ਘਰਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਕੇ ਜਵਾਕਾਂ ਸਣੇ ਲੋਕ ਕਰ ਰਹੇ ਸੀ ਪਤੰਗਬਾਜ਼ੀ, ਉੱਪਰੋਂ ਪੈ ਗਈ ਪੁਲਿਸ ਦੀ ਰੇਡ, ਕੋਠਿਆਂ ਤੇ ਪੈ ਗਈਆਂ ਭਾਜੜਾਂ। ਪੁਲਿਸ ਦੇ ਮੁਲਾਜ਼ਮ ਫਟਾਫਟ ਚੜ੍ਹੇ ਕੋਠਿਆਂ ਦੇ ਉੱਤੇ, ਦੇਖਿਆ ਅਜਿਹਾ ਸੀਨ। ਦੱਸ ਦਈਏ ਕਿ ਤੇਈ ਜਨਵਰੀ ਨੂੰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣ ਕਾਰਨ ਬਸੰਤ ਪੰਚਮੀ ਦੇ ਦਿਨ ਪਤੰਗਬਾਜ਼ੀ ਨਹੀਂ ਹੋ ਸਕੀ ਸੀ, ਪਰ ਖੰਨਾ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਪੂਰੇ ਉਤਸ਼ਾਹ ਦੇ ਨਾਲ, ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲੋਕਾਂ ਵੱਲੋਂ ਖੂਬ ਪਤੰਗਬਾਜ਼ੀ ਕੀਤੀ ਜਾ ਰਹੀ ਹੈ। ਇਸ ਦੌਰਾਨ ਚਾਈਨਾ ਡੋਰ ਦੀ ਵਿਕਰੀ ਅਤੇ ਵਰਤੋਂ ਨੂੰ ਰੋਕਣ ਲਈ ਪੁਲਿਸ ਵੱਲੋਂ ਸਖਤ ਕਦਮ ਚੁੱਕੇ ਗਏ। ਐਸਐਸਪੀ ਖੰਨਾ ਡਾਕਟਰ ਦਰਪਨ ਆਹਲੂਵਾਲੀਆ ਖੁਦ ਪੁਲਿਸ ਫੋਰਸ ਦੇ ਨਾਲ ਮੈਦਾਨ ਦੇ ਵਿੱਚ ਨਜ਼ਰ ਆਏ। ਉਹਨਾਂ ਦੇ ਵੱਲੋਂ ਛੱਤਾਂ ਤੇ ਜਾ ਕੇ ਪਤੰਗਬਾਜ਼ੀ ਦੀ ਚੈਕਿੰਗ ਕੀਤੀ ਗਈ। ਪੁਲਿਸ ਡਰੋਨ ਅਤੇ ਦੂਰਬੀਨ ਦੀ ਮਦਦ ਦੇ ਨਾਲ ਉੱਚੀ ਨਿਗਰਾਨੀ ਰੱਖੀ ਗਈ ਤਾਂ ਕਿ ਪਤਾ ਲੱਗ ਸਕੇ ਕਿ ਚਾਈਨਾ ਡੋਰ ਦੀ ਵਰਤੋਂ ਕਿੱਥੇ ਹੋ ਰਹੀ ਹੈ, ਜਿਨ੍ਹਾਂ ਦੇ ਖਿਲਾਫ ਹੁਣ ਸਖਤ ਕਾਰਵਾਈ ਹੋਵੇਗੀ।
ਅਸੀਂ ਰੂਫਟਾਪ ਸਰਵੇਲੈਂਸ ਕਰ ਰਹੇ ਹੈਗੇ ਆ। ਸਾਡੇ ਨਾਲ ਡਰੋਨ ਟੀਮ ਵੀ ਹੈਗੀ ਹੈ, ਜਿਹਤੋਂ ਆਪਾਂ ਅਸਰਟੇਨ ਕਰ ਰਹੇ ਹੈਗੇ ਆ ਕਿ ਚਾਈਨਾ ਡੋਰ ਇਸਤੇਮਾਲ ਕੀਤੀ ਜਾ ਰਹੀ ਹੈ ਕਿ ਧਾਗਾ ਡੋਰ। ਨਾਲ ਦੀ ਨਾਲ ਤੁਹਾਡੇ ਸਾਰਿਆਂ ਦੇ ਥਰੂ ਮੈਂ ਖੰਨਾ ਦੇ ਸਾਰੇ ਨਾਗਰਿਕਾਂ ਨੂੰ ਇੱਕ ਸਖਤ ਅਤੇ ਸਨੇਹੀ ਬੇਨਤੀ ਕਰਦੀ ਹਾਂ ਕਿ ਮਾਣਯੋਗ ਹਾਈ ਕੋਰਟ, ਮਾਣਯੋਗ ਸੁਪਰੀਮ ਕੋਰਟ, ਮਾਣਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਆਰਡਰਾਂ ਦੇ ਤਹਿਤ ਅਸੀਂ ਪਾਬੰਦ ਹਾਂ ਕਿ ਅਸੀਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਵਪਾਰੀਆਂ ਦੇ ਖਿਲਾਫ, ਮਾਪਿਆਂ ਦੇ ਖਿਲਾਫ ਤੇ ਜਿਹੜੇ ਨੌਜਵਾਨਾਂ ਦੇ ਖਿਲਾਫ, ਜੇਕਰ ਉਹ ਚਾਈਨਾ ਡੋਰ ਇਸਤੇਮਾਲ ਕਰਦੇ ਪਾਏ ਜਾਂਦੇ ਹਨ। ਇਹਦੇ ਇਹਦੀ ਉਲੰਘਣਾ ਵੱਖ-ਵੱਖ ਕਾਨੂੰਨਾਂ ਦੇ ਅਧੀਨ ਹੁੰਦੀ ਹੈ, ਜਿਵੇਂ ਕਿ Environment Protection Act, Prevention of Prevention of Cruelty to Animal Act, Wild Life Protection Act ਤੇ ਜਿਹੜੀ ਬੀਐਨਐਸ ਦੀ ਬਣਦੀ ਧਾਰਾਵਾਂ ਨੇ ਉਹਦੇ ਖਿਲਾਫ। ਇਸ ਲਈ ਦੁਬਾਰਾ ਤੋਂ ਤੁਹਾਡੇ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਤਿਉਹਾਰ ਦਾ ਮਜ਼ਾ ਜ਼ਰੂਰ ਉਠਾਓ, ਪਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ, ਕਿਉਂਕਿ ਇਹ ਸਾਡੇ ਇਨਵਾਇਰਮੈਂਟ ਲਈ, ਸਾਡੇ ਪਸ਼ੂ ਪੰਛੀਆਂ ਲਈ, ਇਨਸਾਨਾਂ ਲਈ ਕਾਫੀ ਡਿਲੇਟੀਰੀਅਸ ਪ੍ਰੂਵ ਹੋ ਸਕਦਾ ਹੈ। ਇਸ ਲਈ ਤੁਹਾਡੇ ਸਾਰਿਆਂ ਨੂੰ ਇਹੀ ਮੇਰੀ ਬੇਨਤੀ ਰਹੇਗੀ।
ਐਸਐਸਪੀ ਖੰਨਾ ਨੇ ਸਪਸ਼ਟ ਕੀਤਾ ਹੈ ਕਿ ਚਾਈਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਖਿਲਾਫ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਕਿਸੇ ਨੂੰ ਵੀ ਛੋਟ ਨਹੀਂ ਦਿੱਤੀ ਜਾਵੇਗੀ। ਇਸ ਕਰਕੇ ਜਿਹੜੇ ਨਿਆਣੇ ਨੇ ਜਾਂ ਫਿਰ ਲੋਕ ਨੇ, ਜੇਕਰ ਉਹ ਚਾਈਨਾ ਡੋਰ ਦੇ ਨਾਲ ਪਤੰਗ ਉਡਾ ਰਹੇ ਨੇ ਤਾਂ ਅੱਜ ਹੀ ਸਾਵਧਾਨ ਹੋ ਜਾਣ, ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਹਾਨੂੰ ਪਤੰਗ ਉਡਾਉਂਦੇ ਨੂੰ ਹੀ ਕਾਬੂ ਕਰ ਲਿਆ ਜਾਵੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।